ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਅੱਜ ਤੁਹਾਨੂੰ ਬਹੁਤ ਚਿਰ ਬਾਅਦ ਬਲੌਗ ਵੇਖਣ ਨੂੰ ਮਿਲੂ ਆਪਣਾ। ਅੱਜ ਆਪਾਂ ਜਾ ਰਹੇ ਆਂ ਚੌਟਾਲਿਆਂ ਦੇ ਸ਼ਹਿਰ 'ਚ, ਸਰਸੇ ਜਾਣੀ ਕਿ ਹਰਿਆਣੇ ਦੇ ਵਿੱਚ। ਸਾਡੇ ਸੰਤ ਵਿਵੇਕਾਨੰਦ ਜੀ ਤੇ ਬਾਬਾ ਬਾਲ ਦਾਸ ਜੀ ਦਾ ਡੇਰਾ ਉੱਥੇ, ਤੇ ਉੱਥੇ ਮੋਛਾ ਅਸੀਂ ਜਾ ਰਹੇ ਹਾਂ। ਇਧਰ ਸਰਜੀਤ ਸਿੰਘ ਨੰਬਰਦਾਰ, ਇਧਰ ਸਾਡਾ ਤਾਇਆ ਜੀ ਬਿੱਲੂ ਸਿੰਘ ਪਿੰਡ ਦਾ ਮੋਹਤਬਰ ਵਿਅਕਤੀ, ਤੇ ਇਧਰ ਸਾਡਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਲਵਿੰਦਰ ਸਿੰਘ ਖਾਲਸਾ, ਤੇ ਇਧਰ ਸਾਡਾ ਭਰਾ ਪ੍ਰਿਤਪਾਲ ਸਿੰਘ ਕਾਲਾ। ਅਸੀਂ ਜਾ ਰਹੇ ਹਾਂ ਤੇ ਜੈਲਦਾਰ ਵਰਗੇ ਤੇ ਗੁਰਵਿੰਦਰ ਸਰਪੰਚ ਵਰਗੇ ਉਹ ਗਏ ਆ ਬਾਹਰ ਹਜੂਰ ਸਾਹਿਬ ਟੂਰ ਤੇ, ਅੱਜ ਤੱਕ ਆ ਜਾਣਗੇ ਸ਼ਾਮ ਨੂੰ। ਤੇ ਬਾਕੀ ਸੰਗਤ ਆ ਰਹੀ ਹੈ, ਨੰਬਰਦਾਰ ਦੀ ਗੱਡੀ ਤੇ ਜਾਵਾਂਗੇ ਅਸੀਂ। ਤੇ ਤੁਹਾਨੂੰ ਜਿਵੇਂ ਜਿਵੇਂ ਕਾਫਲਾ ਤੁਰੂਗਾ ਉਵੇਂ ਉਵੇਂ ਤੁਹਾਨੂੰ ਦਰਸ਼ਨ ਕਰਾਵਾਂਗੇ। ਅੱਜ ਡੇਰਾ ਦਿਖਾਵਾਂਗੇ ਝੋੜ ਰੋਹੀ, ਸਰਸੇ 'ਚ ਪੈਂਦਾ ਇਹ, ਹਰਿਆਣੇ ਦਾ ਪਿੰਡ ਕਾਲਿਆਂ ਵਾਲੀ ਕੋਲ। ਤੇ ਉੱਥੇ ਸਾਡੇ ਬਾਬਾ ਬਾਲ ਦਾਸ ਜੀ ਦਾ ਡੇਰਾ ਉੱਥੇ, ਤੇ ਉਸ ਡੇਰੇ ਦੇ ਵਿੱਚ ਮੋਛਾ ਬਣਾਇਆ ਜਾ ਰਿਹਾ ਬਰਛੀ, ਤੇ ਦਿਖਾਉਣੇ ਆ ਤੁਹਾਨੂੰ ਸਾਰਾ। ਤੇ ਜੇ ਆਪਣਾ ਬਲੌਗ ਚੰਗਾ ਲੱਗਿਆ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਹਨਾ। ਤੇ ਆਪਾਂ ਤੁਰਾਂਗੇ ਤੇਲ ਪੰਪ ਤੋਂ। ਆਪਾਂ ਇਸ ਟਾਈਮ ਹੈਗੇ ਆਪਣੇ ਤੇਲ ਪੰਪ ਤੇ। ਤੇ ਸ਼ਾਹਬਾਜ਼ ਗੁਰਵਿੰਦਰ ਸਿੰਘ ਸਰਪੰਚ ਦਾ ਮੁੰਡਾ ਉਹ ਹਜੇ ਆ ਰਿਹਾ ਤਿਆਰ ਹੋ ਕੇ, ਉਹ ਜਿੰਮ ਗਿਆ ਸੀ ਤੜਕੇ। ਤੇ ਟਾਈਮ ਹੋ ਗਏ ਸਾਢੇ ਸੱਤ ਵਜੇ ਸਵੇਰੇ, ਤੇ ਆਪਾਂ ਇੱਥੋਂ ਚਾਲੇ ਪਾ ਦੇਣੇ ਆ ਅੱਠ ਸਵਾ ਅੱਠ ਦੇ ਵਿੱਚ। ਤੇ ਜਿਵੇਂ ਜਿਵੇਂ ਆਪਾਂ ਹਰਿਆਣੇ ਦੇ ਵਿੱਚ ਵੜਾਂਗੇ ਉਵੇਂ ਉਵੇਂ ਤੁਹਾਨੂੰ ਸਾਰੇ ਵਿਊ ਦਿਖਾਉਂਦੇ ਜਾਵਾਂਗੇ ਰਾਹ ਦੇ ਦ੍ਰਿਸ਼। ਤੇ ਬਹੁਤ ਚਿਰ ਬਾਅਦ ਆਪਾਂ ਆਪਣਾ ਇਹ ਬਲੌਗ ਬਣਾ ਰਹੇ ਹਾਂ। ਕੋਈ ਚਾਰ ਸ਼ਬਦ ਕਹਿ ਸਕਦੇ ਹੋ ਉੱਠ ਕੇ ਤਾਂ ਕਹੋ ਦਰਸ਼ਕਾਂ ਨੂੰ ਆਪਾਂ ਨੂੰ।
ਹਾਂਜੀ ਕੋਈ ਕੰਮ ਬਸ ਦਰਸ਼ਕਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਾਣੀ ਕਿ।
ਹਾਂ
ਤੇ ਅੱਜ ਬਾਬਾ ਬਹਾਦਰ ਦੇ ਡੇਰੇ ਉੱਤੇ ਬਾਬਾ ਪਿੰਡ ਝੋੜ ਰੋਹੀ ਮੋਛੇ ਤੇ ਜਾ ਰਹੇ ਹਾਂ ਹਾਜ਼ਰੀ ਲਵਾਉਣ ਸਾਰੀ ਸੰਗਤ।
ਹਾਂ ਹਾਂ,
ਬਸ ਆਹੀ ਖੁਸ਼ੀ ਹੈ ਜਾਣੀ ਸਾਰਿਆਂ ਨੂੰ ਮੁਬਾਰਕਾਂ।
ਬਹੁਤ ਖੁਸ਼ੀ ਹੈ। ਸਾਰੇ ਡੇਰੇ ਦੇ ਸ਼ਰਧਾਲੂਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਸੀਂ। ਬਾਬਾ ਬਾਲ ਦਾਸ ਡੇਰਾ ਜੱਸੀ ਪਵਾਲੀ ਤੇ ਡੇਰਾ ਬਾਬਾ ਝੋਰੜ ਰੋਹੀ। ਤੇ ਸ਼ਰਧਾਲੂਆਂ ਨੂੰ ਸਾਰਿਆਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਆਪਾਂ ਚੱਲਦੇ ਹਾਂ ਅੱਗੇ। ਤੇ ਗੱਡੀਆਂ ਵਾਲੇ ਵੀ ਆ ਗਏ, ਹਰੇਕ ਬੰਦਾ ਕੰਮ ਤੇ ਜਾ ਰਿਹਾ। ਉਧਰ ਆਪਣੀ ਸੜਕ ਆ ਗਈ ਪਿਛਲੇ ਪਾਸੇ, ਸਾਰੇ ਰਾਹੀ ਜਾ ਰਿਹਾ ਸੜਕ ਤੇ। ਤੇ ਆਪਣੇ ਕੋਲ ਹੋਰ ਵੀ ਸ਼ਰਧਾਲੂ ਪਹੁੰਚ ਗਿਆ ਤੇ ਤੁਹਾਡੀ ਜਾਣ ਜਾਣਕਾਰੀ ਚਾਚਾ ਵੀਰਾ ਸਿੰਘ ਦੰਦੀਵਾਲ ਆ ਮੈਂਬਰਾ ਬਲੌਗ ਬਣ ਰਿਹਾ। ਤੇ ਆਪਾਂ ਸ਼ਰਧਾਲੂ ਆ ਗਏ ਡੇਰੇ ਦੇ ਤੇ ਆਪਣੇ ਨਾਲ ਜਾਣਗੇ। ਜੱਸੀਓਂ ਜਾਂਦੀਆਂ ਹੁੰਦੀਆਂ ਕਈ ਗੱਡੀਆਂ, ਜਦੇ ਮੋਛਾ ਆਉਂਦਾ ਝੋਰੜ ਰੋਹੀ ਸਰਸੇ ਡੇਰੇ 'ਚ। ਤੇ ਸਾਡਾ ਤਾਏ ਦਾ ਲੜਕਾ ਰਾਜਵੀਰ ਸਿੰਘ ਦੰਦੀਵਾਲ, ਸਾਡਾ ਭਰਾ ਸੁਖਵਿੰਦਰ ਸਿੰਘ ਟਮਾਣੇ ਦਾ ਲੜਕਾ, ਉਹ ਵੀ ਜਾ ਰਿਹਾ। ਤੇ ਸਾਡਾ ਤਾਇਆ ਪਿੰਡ ਦਾ ਚੌਂਕੀਦਾਰ ਸਾਹਿਬ ਨੂੰ ਤਾਂ ਜਾਣਦੇ ਹੋ ਤੁਸੀਂ ਸਾਰੇ ਹਨਾ। ਤੇ ਚੜ੍ਹਦੀ ਕਲਾ ਜਾ ਸਾਰੇ ਤੇ ਚੱਲ ਰਹੇ ਆ। ਤੇ ਬਸ ਇੱਕੋ ਬੰਦੇ ਦੀ ਉਡੀਕ ਆ, ਸਰਪੰਚ ਦੇ ਲੜਕੇ ਸ਼ਾਹਬਾਜ਼ ਦੀ। ਤੇ ਉਹ ਤਿਆਰ ਵਿਆਰ ਹੋ ਕੇ ਆਉਂਦਾ ਤੇ ਫਿਰ ਆਪਾਂ ਤੁਰਾਂਗੇ। ਗੱਡੀ ਇੱਧਰ ਖੜੀ ਹੈ ਇੱਕ, ਇੱਕ ਗੱਡੀ ਉਹ ਪਿੱਛੇ ਖੜੀ ਆ ਉਧਰਲੇ ਪਿਛਲੇ ਪਾਸੇ। ਜਿਵੇਂ ਜਿਵੇਂ ਕਾਫਲਾ ਤੁਰੂਗਾ ਉਵੇਂ ਉਵੇਂ ਤੁਹਾਨੂੰ ਦਰਸ਼ਨ ਕਰਾਉਂਦੇ ਜਾਵਾਂਗੇ ਤੇ ਆਪਣੇ ਬਲੌਗ ਨਾਲ ਜੁੜੇ ਰਹੋ ਤੇ ਵਧੀਆ ਤੁਹਾਨੂੰ ਬਲੌਗ ਦਿਖਾਵਾਂਗੇ। ਲੈ ਹੁਣ ਕਾਫਲਾ ਤੁਰ ਪਿਆ ਤੇ ਆਪਾਂ ਤੁਰਦੇ ਆਂ। ਸਾਰੇ ਬਹਿ ਗਏ ਗੱਡੀ 'ਚ, ਉਧਰ ਪਿੱਛੇ ਗੱਡੀ 'ਚ ਬਹਿ ਗਏ ਤੇ ਬਾਣ ਸਿੰਘ ਨੰਬਰਦਾਰ ਗੱਡੀ 'ਚ ਡਰਾਈਵਿੰਗ ਕਰਨਗੇ। ਤੇ ਇੱਧਰ ਪਿੱਛੇ ਆਪਣੇ ਸ਼ਾਹਬਾਜ਼, ਇੱਧਰ ਸ਼ਾਹਬਾਜ਼ ਆ ਜਿਹੜਾ ਇਹ ਇਹਦੀ ਡੀ ਕਰਦੇ ਸੀ। ਤੇ ਉਹ ਤੂੰ ਖਾਲਸਾ ਜੀ ਮੂੰਹ ਤਾਂ ਖੋਲ ਲੋ, ਹੁਣ ਕਿਹੜਾ ਗਰਦ ਪੈਂਦੀ ਐ। ਤੇ ਆਪਣਾ ਪ੍ਰਿਤਪਾਲ ਸਿੰਘ ਕਾਲਾ ਪੰਚਾਇਤ ਮੈਂਬਰ ਪਿੰਡ ਜੱਸੀ ਵਾਲੀ, ਅੱਜ ਸਰਪੰਚ ਹੈ ਨਹੀਂ ਸੀ ਤੇ ਸਰਪੰਚ ਦੀ ਭੂਮਿਕਾ ਮੈਂ ਨਿਭਾ ਰਿਹਾ।
ਆਪਣਾ ਏਸੀ ਬੰਦ ਹੋ ਗਿਆ ਮੁੱਕੀ ਬਸ ਨਜ਼ਰ ਲੱਗ ਗਈ।
ਹਾਂ, ਤੇ ਆਪਾਂ ਪੰਪ ਤੋਂ ਨਿਕਲ ਚੱਲੇ ਆ ਹੁਣ, ਚੜ੍ਹ ਗਏ ਸੜਕ ਤੇ।
ਇਹ ਤਾਂ ਨਾਲ ਆ।
ਹੁਣ ਤੁਹਾਨੂੰ ਦਿਖਾਵਾਂਗੇ ਅੱਜ ਜਾਂਦਾ ਟੈਂਪੂ ਸੜਕ ਤੇ ਹੈ।
ਉਹ ਥੋੜੀ ਭਾਈ
ਤੇ ਇਧਰੋਂ ਮੁੜ ਗਏ ਆਪਾਂ ਪੰਪ ਤੋਂ, ਤੁਹਾਨੂੰ ਦਿਖਾਉਣੇ ਆ ਇੱਥੋਂ ਜਾ ਕੇ ਉਹ
ਇਹ ਚੱਲਦਾ ਨਹੀਂ,
ਉਹ ਵੀ ਬੰਦ ਹੋਇਆ ਹੈਗਾ।
ਮਾਨਸਾ ਰੋਡ ਤੇ ਜੀ
ਥੱਲੇ ਨੂੰ ਕਰ ਲਓ ਨਾ।
ਸਿੰਗੋ ਦੀ ਯਾਦ ਚ ਪਹੁੰਚ ਗਏ।
ਚੌਕੀ ਸਿੰਘੋ ਦੀ ਹੱਦ 'ਚ ਅਸੀਂ ਪਹੁੰਚ ਚੁੱਕੇ ਹਾਂ। ਆਂਦੀਆਂ ਜੱਸੀ ਵਾਲਿਆਂ ਦੇ ਮੂਹਰੇ ਧੂੰਆਂ ਕੱਢਦੀ ਗੁਰਵਿੰਦਰ ਸਿੰਘ ਗਿੰਦੀ ਮੈਂਬਰ ਦੀ ਗੱਡੀ।
ਬਾਬਾ ਬਾਬਾ ਦੂਰ ਦਾ ਕਿਹੜਾ ਨੇੜੇ ਤੇ
ਅਸੀਂ ਸਿੰਘੋ ਟੱਪ ਚੁੱਕੇ ਹਾਂ ਹੁਣ ਤੇ ਸੂਰਤੀਆ ਵਿੱਚ ਦੀ ਜਾਵਾਂਗੇ ਝੋਰ ਰੋਹੀ।
ਹਰਿਆਣੇ ਚ ਵਾਲੇ ਵਾਣ ਲੋਕਾਂ ਕੋਲ। ਆਹ ਢੋੜੀ ਜਾਂਦੇ ਨੇ ਪਿੰਡ ਦਾ ਜਿਵੇਂ ਦੇਖਿਆ ਕਿਤੇ।
ਗੱਡੀ ਡਰਾਈਵਰਿੰਗ ਕਰਦੇ ਹੋਏ ਬਾਨ ਸਿੰਘ ਨੰਬਰਦਾਰ ਆ।
ਹਿਰਨੀ ਦੇ ਉੱਤੇ ਆ। ਥੋੜੀ ਛੱਡ ਕੇ ਇਹ ਪਾਸੇ ਅੱਡਾ ਉੱਡਾ ਕਿਤੇ ਹੋਰ ਲੱਗਦਾ
ਇੱਥੇ ਸ਼ਾਹਬਾਜ਼ ਸਿੰਘ
ਜਾਂ ਇੱਧਰ ਦੀ ਆਪਾਂ ਜਾਂਦੇ
ਪੁੱਤਰ ਗੁਰਵਿੰਦਰ ਸਿੰਘ ਸਰਪੰਚ।
ਹਾਂ।
ਆਹ ਦੇਖ ਲਓ ਬਈ ਸੜਕਾਂ, ਤੁਹਾਨੂੰ ਦਿਖਾਉਣੇ ਆ ਬੰਬ ਸੁਖਬੀਰ ਬਾਦਲ ਵਾਲੀਆਂ। ਆਹ ਲੈ ਬਈ, ਇਹੋ ਜਿਹੀਆਂ ਮਲਾਈ ਵਰਗੀਆਂ ਸੜਕਾਂ ਬਣਾਈਆਂ ਸੀ। ਕਹਿੰਦੇ ਆ ਕਿ ਕੀ ਕਰਿਆ ਭਾਈ ਅਕਾਲੀਆਂ ਨੇ। ਆਹ ਦੇਖ ਸੜਕਾਂ। ਅਸੀਂ ਪਹੁੰਚ ਗਏ ਜੋੜਕੀਆਂ, ਜੋੜਕੀਆਂ ਆ ਗਏ, ਜੋੜ ਕੇ ਨਥੇਹਾ, ਨਥੇਹੇ ਤੋਂ ਗਾਹਾਂ ਫਿਰ ਭਰਾਵੋ ਮੈਂ ਵੀ ਦੰਦੀਵਾਲ ਚਹਾਣ ਹੈ। ਆਹ ਕਿਹੜਾ ਪਿੰਡ ਆ ਨੰਬਰ ਦਾ? ਸੂਰਤੀਆ, ਜੱਗੇ ਦਾ ਪਿੰਡ ਆ ਬਾਈ। ਪੰਜਾਬੀ ਲੋਕ ਕਹੇ ਕਿ ਜੱਗੇ ਦਾ ਪਿੰਡ ਆ। ਜੱਗਿਆ ਬਾਈ, ਅਸੀਂ ਤੇਰੇ ਪਿੰਡ 'ਚ ਹਾਜ਼ਰੀ ਲਵਾ ਚੁੱਕੇ ਆ। ਜੇ ਸਾਡਾ ਬਲੌਗ ਦੇਖਿਆ ਤਾਂ ਕਮੈਂਟ ਜ਼ਰੂਰ ਕਰਦੀ, ਹੋ ਸਕਿਆ ਆਉਂਦੇ ਤੈਨੂੰ ਮਿਲ ਕੇ ਵੀ ਜਾਈਏ। ਸੂਰਤੀਏ ਦੇ ਅੱਡੇ ਤੇ ਆ ਗਏ ਭਾਈ ਅਸੀਂ। ਉਹ ਬੋਰਡ ਲੱਗਿਆ ਹੈ ਇਸ ਏਰੀਏ 'ਚ ਭਰਾਵੋ। ਪਹਿਲਾਂ ਸੇਮ ਬਹੁਤ ਸੀ, ਹੁਣ ਤਾਂ ਬਹਾਲ ਕਰ ਲਿਆ। ਆਹ ਵੇਖੋ, ਨਰਮੇ ਨਰਮੇ ਹੋਣ ਲੱਗ ਗਏ ਹੁਣ ਇੱਧਰ। ਜਦੋਂ ਇੱਥੇ ਸਾਡੀ ਭੂਆ ਸਰਦੂਲਗੜ੍ਹ, ਇੱਧਰ ਅਸੀਂ ਜਦੋਂ ਜਾਂਦੇ ਨਾ, ਬਹੁਤ ਸੇਮ ਹੁੰਦੀ। ਕਾਲਿਆ ਅਸੀਂ ਇੱਧਰ ਜਾਂਦੇ ਨਾ ਉਦੋਂ ਛੋਟੇ ਛੋਟੇ ਹੁੰਦੇ ਭੂਆ ਕੋਲੇ, ਤੇ ਇੱਥੇ ਕਰੀਰ ਜੇ ਤੇ ਪਾਣੀ ਜਿਹਾ ਖੜਾ ਹੁੰਦਾ ਸਾਰੇ ਆਹ ਬਾਣਾ ਚ ਇੱਧਰ ਹੈ ਕਾਂਗੀ ਜੀ। ਤੇ ਪਤਾ ਨਹੀਂ ਲੋਕ ਵਿਚਾਰੇ ਉਦੋਂ ਕੀ ਖਾਂਦੇ ਸੀਗੇ। ਤੇ ਐਵੇਂ ਜੇ ਕਰੋ ਉਧਰ ਆਪਣੇ ਉਹ ਬਾਣ ਤੇਰੇ ਯਾਦ ਆ, ਆਪਾਂ ਗਏ ਕਿਰਾਂ ਗਏ ਸੀਗੇ, ਫੇੜੀ ਵਾਲੇ ਨੀ ਜਿਹੜੇ ਰਿੰਪਲ ਵਰਗੇ ਮੈਡੀਕਲ ਵਾਲੇ, ਫੇੜੀ ਉਹਨਾਂ ਦੇ ਬਾਹਲੀ ਉਹ ਸੀਗੀ, ਉਹ ਆਪਣਾ ਸੇਮ ਸੀ। ਤੇ ਉੱਥੇ ਉਹਨਾਂ ਦੇ ਜਦੋਂ ਸੇਮ ਜੀ ਚੱਕੀ ਬਾਦਲ ਵੇਲੇ, ਤੇ ਉਦੋਂ ਬਾਅਦ ਉਹਨਾਂ ਦੇ ਕਣਕ ਹੋਈ ਵਾਹਵਾ। ਉਹ ਕਹਿੰਦਾ ਸਾਡੇ ਇੱਕ ਪੱਚੀ ਸਾਲਾਂ ਬਾਅਦ ਕਣਕ ਹੋਈ। ਅਮਰੀਕਾ ਦਾ ਦਿਓ ਪਾਰਟੀ, ਕਹਿੰਦਾ ਪੱਚੀ ਸਾਲ ਸਾਨੂੰ ਤੁਸੀਂ ਦਿੱਤਾ ਕੁਝ, ਹੁਣ ਪਾਰਟੀ ਮੰਗਦੇ ਹੋ ਲਾ ਕੇ। ਆਹ ਹਾਲਾਤ ਸੀ ਲੋਕਾਂ ਦੇ, ਦੱਸਦੇ ਆ ਸੇਮ ਵਾਲੇ ਲੋਕ ਜਿਹੜੇ ਪਿੰਡਾਂ 'ਚ, ਕਹਿੰਦੇ ਬਾਈ ਬਹੁਤ ਬੁਰਾ ਹਾਲ ਸੀ। ਹੈਂ, ਬਹੁਤ ਬੁਰਾ ਹਾਲ ਸੀ ਆਂਦੇ। ਲੈ ਬਾਈ, ਅਸੀਂ ਸੂਰਤ ਤੋਂ ਅੱਗੇ ਜਿਹੜੀ ਪਹਾੜਾਂ ਨਹਿਰ ਆਉਂਦੀ ਆ, ਉਹ ਤੇ ਪਹੁੰਚ ਗਏ ਨਾ ਆਪਾਂ।
ਤੋਂ ਲੈ ਕੇ ਮੈਂ ਵੀ ਦੱਸਦਾ ਆਪਾਂ ਦੇਖ ਲਿਆ ਕਿ
ਹੈਂ, ਆ ਗਏ ਭਾਈ ਆਪਾਂ। ਕੀ ਆ ਇੱਥੇ ਸੂਆ ਸਾ ਬੰਦ ਹੋਇਆ ਹੋਣਾ ਹਨਾ।
ਰੋੜੀ ਰੋੜੀ ਆ ਗਏ ਭਾਈ ਤੁਹਾਡੇ ਪਿੰਡ।
ਰੋੜੀ ਵਾਲਾ ਆ ਗਏ ਨਹਿਰ ਤੇ, ਰੋੜੀ ਵਾਲੀ ਨਹਿਰ ਤੇ।
ਇੱਥੇ ਤੁਹਾਨੂੰ ਲੈ ਕੇ ਆਏ।
ਇੱਥੋਂ ਆ ਪਿੰਡ ਸਾਡਾ ਬਜ਼ੁਰਗਾਂ ਦਾ ਪਿੰਡ ਆ ਇਹ ਕਾਲਿਆ, ਸਾਡੇ ਬਜ਼ੁਰਗਾਂ ਦਾ ਪਿੰਡ ਆ ਇਹ। ਕਹਿੰਦਾ ਪਿੰਡ ਆ ਰੋੜੀ। ਰੋੜੀ ਤੋਂ ਦੰਦੀਵਾਲ ਜਿਹੜੇ ਸਾਰੇ ਇੱਥੇ ਸੀਗੇ।
ਰੜੀਆਂ ਜਮੀ ਵੀ
ਹਾਂ, ਦੰਦੀਵਾਲ ਇੱਥੋਂ ਗਏ ਆ ਦੰਦੀਵਾਲ, ਫਿਰ ਚਹਾਨ ਬਣ ਕੇ ਪਾਕਿਸਤਾਨ ਚ ਜਾ ਕੇ। ਫਿਰ ਕੁਛ ਸਾਡੇ ਬੰਦੇ ਪਾਕਿਸਤਾਨ ਚ ਵੀ ਰਹੇ ਆ ਜਾ ਕੇ।
ਬਸ ਸੱਚ।
ਤੇ ਅਸੀਂ ਜਾ ਵੜੇ ਜੱਸੀ ਪੋ ਵਾਲੀ। ਤੇ ਆ ਬਾਣ ਆ ਤੁਹਾਡਾ, ਤੁਸੀਂ ਕਿਹੜੇ ਪਾਸਿਓਂ ਆਏ ਹੋ ਬਾਣ ਜੱਸੀ ਚ? ਪੰਧੋਲ ਕਹਿੰਦੇ ਹੁੰਦੇ, ਮੋੜੀ ਗੱਡਾ ਕਿ ਟਵਾਣੇ?
ਨਾ ਟਵਾਣੇ ਆ।
ਟਵਾਣੇ, ਟਵਾਣੇ ਨੂੰ ਪੰਧੋਲ ਕਹਿੰਦੇ ਨੇ।
ਨਹੀਂ ਨਹੀਂ, ਉਹ ਪਟਿਆਲੇ ਕੋਲੋਂ ਆਏ ਆ, ਪਟਿਆਲੇ ਕੋਲੇ ਪਿੰਡ ਉਹਨਾਂ ਦਾ, ਇਹ ਨਹੀਂ ਪਤਾ ਢਾਲੀ ਵਾਲਾ।
ਅੱਛਾ, ਤੁਹਾਡਾ ਪਤਾ ਕਿੱਥੋਂ ਆਏ ਹੋ ਤੁਸੀਂ?
ਪਟਿਆਲੇ ਕੋਲੋਂ ਆਏ।
ਤਾਂ ਕਾਲਿਆ ਕਿੱਥੋਂ ਆਏ ਤੁਸੀਂ, ਕਿੱਥੋਂ ਦੇ ਹੋ?
ਅਸੀਂ ਦੌਧਰ ਤੋਂ, ਦੌਧਰ ਤੋਂ ਮੋਗੇ ਕੋਲੇ ਦੌਧਰ ਹੈ।
ਦੌਧਰ ਤੋਂ। ਦੌਧਰ ਤਾਂ ਗੁੱਗੂ ਗਿੱਲ ਦਾ ਪਿੰਡ ਆ। ਦੌਧਰ ਤਾਂ ਗੁੱਗੂ ਗਿੱਲ ਦਾ ਪਿੰਡ ਆ ਪਿਛਲਾ।
ਨਹੀਂ, ਉਹ ਗੱਗੂ ਗਿੱਲ ਦਾ ਕੱਲ ਕਲਾ ਕੋਈ ਇਹੋ ਜਿਹਾ ਉੱਥੇ ਸਾਡਾ ਦੌਧਰ ਆ।
ਹੈ ਕੱਲ ਕਲਾਂ ਉਹਦਾ ਤਾਂ ਸੱਚ, ਉਹਦਾ ਕੱਲ ਕਲਾਂ।
ਹਾਂ, ਕੱਲ ਮੇਰੇ ਨਾਨਕੇ ਵੀ ਕੱਲ ਕਲਾਂ ਦੇ ਆ, ਉਹ ਵੀ ਗਿੱਲ ਆ।
ਅੱਛਾ, ਉਹ ਵੀ ਗੱਲ ਆ, ਠੀਕ ਆ।
ਆ ਚਰਨਜੀਤ ਰੋੜੀ ਦਾ ਘਰ ਆ ਗਿਆ।
ਤੇ ਬਾਣ ਤੈਨੂੰ ਪਤਾ ਕੋਈ ਤੁਹਾਡਾ ਢਾਲੀ ਵਾਲਾ ਕਿੱਥੋਂ ਆਏ ਆ?
ਐਮਪੀ ਨਹੀਂ ਸੀ ਇਹਦਾ?
ਇਹ ਬਾਅਦ ਚ ਹੋਏ
ਅਸਲ 'ਚ ਜਿਹੜਾ ਸਾਡਾ ਪਿੰਡ ਜੱਸੀ ਪੋ
ਨਹੀਂ ਨਹੀਂ, ਬਾਅਦ
ਆਲੜੇ ਆਏ ਆ ਬਾਅਦ।
ਵਾਲੀ ਆ ਨਾ, ਜੱਸੀ ਨਾਂ ਦੀ ਬੁੜੀ ਸੀ ਤੇ ਉੱਥੇ ਪਾਣੀ ਦਾ ਪੌ ਲਾਉਂਦੀ ਹੁੰਦੀ ਸੀ, ਤੇ ਉਹਦਾ ਕਰਕੇ ਫਿਰ ਜੱਸੀ ਪੈ ਗਿਆ।
ਬਾਦਲੇ ਆਏ ਆ। ਆ ਚਰਨਜੀਤ ਰੋੜੀ ਦਾ ਘਰ ਸੀ ਐਮਪੀ ਦਾ।
ਜੱਸੀ ਤੋਂ ਫਿਰ ਬਾਬਾ ਬਾਲ ਦਾਸ ਦਾ ਜਿਹੜਾ ਆ ਕੇ ਠਹਿਰੇ, ਡੇਰਾ ਬਣਿਆ ਸਾਡਾ, ਉਹ ਉੱਥੇ ਉਹ ਪਾਣੀ ਪਿਉਣ ਲੱਗ ਗਏ, ਫਿਰ ਜੱਸੀ ਪੋ ਵਾਲੀ ਪੈਣ ਲੱਗ ਗਿਆ ਪਿੰਡ ਦਾ ਨਾਂ। ਤੇ ਹੁਣ ਸਾਰੇ ਵਸਨੀਕ ਅਸੀਂ ਜੱਸੀ ਪੋ ਵਾਲੀ ਦੇ ਆ।
ਮੈਨੂੰ ਵਾਜੂ ਵੀ
ਸਾਡਾ ਪਿਛਲਾ ਪਿੰਡ ਪੁਰਖਿਆਂ ਦਾ ਇਹ ਰੋੜੀ ਹੈ।
ਜਿੱਦੇ ਚਰਨਜੀਤ ਰੋੜੀ ਤੇ ਕਾਂਗਰਸ ਚ ਰਲਿਆ,
ਹਾਂ
ਪਹਿਲਾਂ ਕੁੰਦਣ ਯਾਰੀ
ਜਿੱਦੇ ਚਰਨਜੀਤ ਰੋੜੀ ਕਾਂਗਰਸ ਚ ਰਲਿਆ, ਇੱਕ ਦਿਨ ਪਹਿਲਾਂ ਇੱਥੇ ਰੈਲੀ, ਇੱਥੇ ਪ੍ਰੋਗਰਾਮ ਸੀ ਅਕਾਲੀ ਦਲ ਤੋਂ, ਉਦੋਂ ਇਨੈਲੋ ਇਕੱਠੇ ਸੀ ਨਾ, ਇੱਥੇ ਰੋੜੀ ਪੈਲਸ ਸੀ ਕੋਈ, ਉਹ ਚ ਤੇ ਉਦੋਂ ਬਾਅਦ ਪੈਲਸ ਤੋਂ ਬਾਅਦ ਅਸੀਂ ਇੱਥੇ
ਹਾਂ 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 ਨੈਲੋ, ਹਾਂ। ਹੂੰ ਹੂੰ
ਹਾਂ,
ਘਰੇ ਆ ਗਏ ਤੇ ਚਰਨਜੀਤ ਰੋੜੀ ਗਾਲਾਂ
ਹੂੰ
ਹੈਲੋ
ਕੱਢੀ ਜਾਂਦਾ ਸੀ ਬੈਠਾ ਵੀ ਇਹ ਅੱਡੋ ਅੱਡ ਹੋ ਗਏ ਦੋਨੇ ਪਰਿਵਾਰ।
ਹੈਲੋ,
ਉਦੋਂ ਦੁਸ਼ੰਤ ਅੱਡ ਹੋਇਆ ਸੀ ਨਾ ਕਿਰਪਾਨ ਤੇ ਅਸੀਂ ਕਿਹਾ ਐਂ ਜੇ ਕੋਈ ਕਰੀ ਜਾਂਦਾ, ਅਗਲੇ ਦਿਨ ਪਤਾ ਲੱਗਿਆ ਕਹਿੰਦਾ ਕਾਂਗਰਸ ਚ ਰਲ ਗਿਆ।
ਹਾਂ ਹਾਂ
ਉੱਥੇ ਉਹਨੇ ਉੱਥੇ ਸਟੇਜ ਤੇ ਬੋਲ ਕੇ ਆਇਆ ਪੂਰਾ ਇਨੈਲੋ ਦੇ ਹੱਕ ਚ।
ਹਾਂ ਹਾਂ ਹੁਣ ਵੀ ਹਾਂ ਹੂੰ ਹਾਂ, ਐਂ ਹੁੰਦਾ ਇਹਨਾਂ ਦਾ ਕੰਮ। ਹੁਣ ਬੀਜੇਪੀ ਜਾ ਵੜਿਆ।
ਉਹ ਚ ਗੱਲੇ ਪਿੰਡ ਚ।
ਇੱਧਰ ਮੁੜਾਂਗੇ, ਆ ਪੁਲਿਸ ਚੌਂਕੀ ਹੈਗੀ ਹਰਿਆਣੇ ਦੀ ਰੋੜੀ, ਪੰਜਾਬ ਹਰਿਆਣਾ ਰੋੜੀ।
ਹਰਿਆਣਾ ਪੰਜਾਬ, ਇੱਧਰ ਫੇਰ ਅੱਗੇ ਪੰਜਾਬ ਸ਼ੁਰੂ ਹੋ ਜਾਊਗਾ ਇੱਧਰ।
ਇੱਧਰ ਫੇਰ ਪੰਜਾਬ ਸ਼ੁਰੂ ਹੋ ਜੂ।
ਨਹੀਂ, ਇੱਧਰ ਹਰਿਆਣਾ ਹੀ ਆ, ਇੱਧਰ ਆਪਣੇ ਬੈਕ ਸਾਈਡ ਇਹਦਾ ਸਰਦੂਲਗੜ੍ਹ ਆ ਨਾ, ਇੱਧਰ ਫੇਰ ਪੰਜਾਬ ਸ਼ੁਰੂ ਹੋ ਜਾਊਗਾ।
ਹੈਂ ਹੂੰ ਹੂੰ ਅੱਛਾ, ਇੱਧਰ ਫੇਰ ਹੋ ਜੂ। ਇੱਧਰ ਤਾਂ ਸਰਦੂਲਗੜ੍ਹ ਕਿਹੜੀ ਸਾਈਡ ਆ ਸਾਹਮਣੇ?
ਕਿੱਧਰ ਗਏ ਉਹ?
ਨਾਲੇ ਯਾਰ ਕਾਲਿਆਂ ਵਾਲੀ ਬੀਜੀ ਗਏ ਸੀ ਤਾਂ ਕਿਰਾਂ ਝੋੜ ਰੋਹੀ ਨੂੰ। ਮੈਂ ਤੁਹਾਨੂੰ ਰੋੜੀ ਦਾ ਬਾਜ਼ਾਰ ਦਿਖਾ ਦਈਏ ਭਾਈ, ਰੋੜੀ ਵੀ ਸ਼ਹਿਰ ਬਣ ਚੁੱਕਾ। ਇੱਥੇ ਵੀ ਬਰਾਤ ਆਈ ਸੀ ਭਾਈ ਅਸੀਂ।
ਸਾਹਿਬ ਦੀ
ਹੂੰ, ਸਾਹਿਬ ਦੀ ਬਰਾਤ ਆਈ ਸੀ। ਉਦੋਂ ਤਾਂ ਜਵਾਨੀ ਸੀ, ਉਹਦੇ ਬੱਚੇ ਹੀ ਸੀਗੇ।
ਸਾਹਿਬ ਰੋੜੀ ਚ ਹੈਗਾ।
ਹੂੰ ਇੱਥੇ ਕਈ ਰਿਸ਼ਤੇ ਨੇ, ਮਹਿੰਦਰਾਜ ਦੇ ਪਾਪਾ ਵੀ ਰੋੜੀ ਵਿਆਹਿਆ ਸੀ।
ਕਰਮਜੀਤ ਭੋਲੇ ਵਰਗੇ ਪੁਰਾਣੇ
ਹਾਂ, ਭੋਲੇ ਭੋਲੇ ਵਰਗੇ ਕਰਮਜੀਤ ਕੇ, ਉਹ ਵੀ ਰੋੜੀ ਹੈ ਵਿਆਹੇ ਆ। ਬਹੁਤ ਰਿਸ਼ਤੇਦਾਰੀਆਂ ਜੱਸੀ ਤੇ ਰੋੜੀ ਹੈ।
ਇਹ ਵੀ ਗੱਲ ਉਹਦਾ ਦੱਦੀ ਵਾਲਾ, ਉਹਨੂੰ ਵੀ ਦੱਦੀ ਵਾਲਾ।
ਮੈਂ ਰਾਏ ਦਾ ਮੈਂ ਰਾਏ ਦੇ ਵੀ ਨਾਨਕੇ ਇੱਥੇ ਨਹੀਂ ਰੋੜੀ।
ਹੂੰ ਹਾਂ ਹਾਂ, ਮਹਿੰਦਰਾਜ ਦੇ ਨਾਨਕੇ ਵੀ ਰੋੜੀ ਹੈ।
हमने कहा भी गाड़ी दे दे भाई, फिर हम भर देंगे। तब लोन चल रहा था, हम गए उस, उनके पास, बैंक वालों के पास।
ਹਾਂ,
हमने कहा भी यार हमने लोन लेना है, गारंटी है यार भाई हमारी तो।
ਅੱਗੇ ਕਿਤੇ ਕਰ ਟਰੈਕਟਰ ਟਰੱਕ ਆਉਂਦੇ ਹੋ।
हाँ, उसने भरी नहीं, हम बैंक में गए हैं हेड ऑफिस बठिंडा में, जहाँ से लोन हुआ था।
ਇਹ ਮਾਤਾ ਵੀ ਮੈਨੂੰ ਲੱਗਦੀ ਝੋੜ ਰੋਹੀ ਜਾਂਦੇ ਆ।
उनसे बात हुई, सब कुछ हुआ।
ਉੱਥੇ
अभी वो कह RUPINDER SINGH नहीं आया साला।
ਇੱਥੇ ਕਰ ਲੋ ਭਾਈ ਮੂਤੀ।
अभी तरीक आगे की डाल दी है जज ने, अभी जाना है आगे वाली पे।
ਪੰਪ ਤੇ ਆ ਗਿਆ ਆਪਾਂ, ਰੋੜੀ ਪੰਪ ਹੈ ਇਹ। ਮੈਂ ਉਤਰਦੇ ਆਪਾਂ ਇੱਥੇ ਭਾਈ,
हाँ
ਸ਼ਾਹ ਵੀ ਕਰਿਆ ਮਾਰੇ
ਕਰੇ ਕਰੇ
हाँ, अभी नहीं है सेटलमेंट तो
ਆ ਗਏ।
ਆ ਛੋਟਾ ਅੰਦਰ ਕਰ ਕਰੋ।
ਬੋਲ ਨਾ ਜਾ। ਰੋੜੀ ਪਹੁੰਚ ਗਏ। ਕਿੱਧਰ ਆ ਬਾਈ ਬਾਥਰੂਮ? ਗੱਡੀ ਆ ਗਈ ਗੁੱਗੂ ਗਿੱਲ ਦੀ, ਗੁੱਗੂ ਗਿੱਲ ਦੀ। ਨਾਲੇ ਜੇ ਕਿਸੇ ਨੇ ਇਸ਼ਤਿਹਾਰ ਦੇਣਾ, ਸਾਡੇ WhatsApp number ਤੇ ਸੰਪਰਕ ਕਰੋ, ਇਕਿਆਸੀ ਇਕਿਆਸੀ ਛਿਆਲੀ ਸਤਵੰਜਾ ਤੇਤੀ ਉਨੱਤੀ ਤੇ, ਇਕਿਆਸੀ ਸੰਤਾਲੀ ਸਤਵੰਜਾ ਤੇਤੀ ਉਨੱਤੀ ਤੇ ਸੰਪਰਕ ਕਰੋ ਸਾਡੇ ਨਾਲ। ਆ ਤੁਹਾਨੂੰ ਦਿਖਾਉਣੇ ਆ ਗੁੱਗੂ ਗਿੱਲ ਵਾਲੀ ਜੀਪ। ਜਿਉਣਾ ਮੋੜ ਚ ਨਹੀਂ, ਸੌਰੀ, ਆਪਣਾ ਉਹ ਜੱਟ ਤੇ ਜ਼ਮੀਨ ਚ ਉਹ ਜੀਪ ਆ ਇਹ, ਪੁਰਾਣੀ ਰੰਗ ਕਰਵਾਤਾ ਇਹਨੂੰ।
ਅਸੀਂ ਤਾਂ ਬੈਠੇ ਬਿਠਾਏ ਆ।
ਜੀਪ ਜੱਟ ਤੇ ਜ਼ਮੀਨ ਵਾਲੀ ਜਿਹੜੀ ਗੁੱਗੂ ਗਿੱਲ ਕੋਲੇ ਹੁੰਦੀ ਆ, ਇਹਨੂੰ ਰੰਗ ਕਰਵਾਤਾ। ਇਹ ਤਲਵੰਡੀ ਦੇ ਬੰਦੇ ਤੋਂ ਖਰੀਦੀ ਸੀ ਸਾਡੇ ਪਿੰਡ ਵਾਲਿਆਂ ਨੇ, ਹਨਾ ਓਏ? ਆ ਜਾਂਦੀ ਐ ਗੁੱਗੂ ਗਿੱਲ ਦੀ ਜੀਪ। ਇਹ ਇਹ ਤੇ ਹੁੰਦਾ ਸੀ ਜੋਗਰਾ ਤੇ ਸ਼ੇਰਾ ਤੇ ਗੁੱਗੂ ਗਿੱਲ ਕਬਜ਼ਾ ਲੈਣ ਜਾਂਦੇ ਹੁੰਦੇ ਆ। ਆਪਾਂ ਆ ਗਏ ਨਹਿਰ ਤੇ, ਪਹਾੜਾ ਨਹਿਰ ਬਾਈ ਦੀ ਆ ਬਾਈ ਆਹ, ਹੋਰ ਕਿਹੜੀ ਆ ਇਹ?
ਆ ਨੀਲਾ ਪਾਣੀ ਹੁੰਦਾ।
ਮੰਨ ਲਾ ਹਰਿਆਣੇ 'ਚ ਕਿੰਨਾ ਫਰਕ ਹੈ, ਕਿੰਨੀ ਹਰਿਆਲੀ ਆ ਸੜਕਾਂ ਤੇ, ਤੇ ਪੰਜਾਬ ਦੇ ਵਿੱਚ ਸਾਰੇ ਦਰਖਤ ਪੱਟਤੇ ਲੋਕਾਂ ਨੇ ਸੜਕਾਂ ਤੋਂ, ਚੋਰੀ ਕਰਕੇ ਲੈ ਗਏ। ਲੈ ਫੇਰ ਪਾਤੇ ਚਾਲੇ ਭਾਈ ਪੰਪ ਤੋਂ, ਰੋੜੀ ਵਾਲੇ ਤੋਂ। ਝੋਰੜ ਰੋਹੀ ਜਾ ਕੇ ਰੋਕਾਂਗੇ ਹੁਣ ਤਾਂ ਆਪਾਂ ਪਿੰਡ ਬਾਬਿਆਂ ਦੇ ਡੇਰੇ। ਤਾਂ ਆ ਗਿਆ ਇੱਧਰ ਦੰਦੀਵਾਲ ਪੈਟਰੋਲ ਪੰਪ ਬਾਈ, ਆ ਵੀ ਆਪਣੇ ਪੰਪ ਹੈ ਦੰਦੀਵਾਲ ਪੈਟਰੋਲ ਪੰਪ ਰੋੜੀ। ਆ ਪੈਲਸ ਆ ਗਿਆ। ਆਪਾਂ ਮੁੜ ਚੱਲੇ ਆ ਝੋਰੜ ਰੋਹੀ ਪਿੰਡ ਨੂੰ,
ਝੋੜ
ਚੋਰੜਾ ਬਚੋ ਰੜੀ ਹੋਣਗੇ ਹੁਣ।
ਡੇਰੇ ਨੂੰ ਬੱਲੇ ਆਪਾਂ। ਝੋਰੜੀ ਆਉਣਗੇ ਸਿੱਧਾ ਬਸ।
ਹਾਂ,
ਪਤਾ ਲੱਗ ਗਿਆ ਨਾ ਪਿੰਡ ਤੋਂ ਇੱਥੇ ਸੇਮ ਬਹੁਤ ਆਈ ਹੈ।
ਆਪਣੇ ਬੰਦੇ ਪਿੱਛੇ ਆ।
ਤੇ ਚੜ੍ਹਦੇ ਤੁਰੇ ਜਾਂਦੇ।
ਇਸ ਗੁਰਦੁਆਰੇ ਦੇ ਨੇੜੇ ਹੀ ਡੇਰਾ, ਗੁਰਦੁਆਰਾ ਸਾਹਿਬ ਦੇ ਨੇੜੇ ਪਿੰਡ ਝੋਰੜ ਰੋਹੀ ਦੀਆਂ ਮਕਾਨ ਦੇਖ ਲਓ ਬਾਈ, ਕੋਠੀਆਂ ਵੱਡੀਆਂ ਵੱਡੀਆਂ।
ਇੱਧਰ ਕਿਹੜਾ ਰਾਜ ਇੱਧਰ ਆ?
ਇੱਧਰ ਜਾਣਾ
ਚੱਲ ਮੁੜ ਚੱਲ।
ਸਾਰੀ ਸੇਮ ਹੁੰਦੀ ਸੀ।
ਆਪਣੇ ਤਾਂ ਬਾਹਰੋਂ ਬਾਹਲਾ ਇਕੱਠ ਹੁੰਦਾ ਹੈਗਾ,
ਜਦੋਂ ਮੈਂ ਵੀਹ ਸਾਲ ਪਹਿਲਾਂ ਆਇਆ ਤਾਂ ਸਾਰੇ ਆਹ ਮੰਨ ਲਾ ਵੀ ਇੱਥੇ ਦਰਖਤ ਹੀ ਦਰਖਤ ਸੀ, ਹੁਣ ਤਾਂ ਘਰ ਫੇਰ ਪੈ ਗਏ ਦੂਰੀ ਯਾਰ, ਤੇ ਪਾਟੇ ਹੋਏ ਘਰ ਜੇ ਖੜੇ ਸੀ ਪੁਰਾਣੇ।
ਪਿੰਡਾਂ ਵਾਲਾ ਬਾਹਲਾ ਹੁੰਦਾ, ਚਾਰ ਪੰਜ ਪਿੰਡ ਹੋ ਗਏ।
ਸ਼ਾਮੇ ਲਾ ਦੇ।
ਆ ਗਏ ਆਪਾਂ ਡੇਰੇ ਪਿੰਡ ਝੋਰ ਵਾ ਸਾਹਮਣੇ, ਤੇ ਆਪਾਂ ਗੱਡੀ ਲੋ ਪਾਰਕ 'ਚ, ਤੇ ਹੁਣ ਉਤਰ ਕੇ ਦਰਸ਼ਨ ਕਰਦੇ ਆਂ।
ਆਜੇ ਬਾਰੀਆਂ ਲਾ ਕੇ ਜਾਇਓ ਬਈ। ਲਾ ਦੋ ਮੈਂ।
ਭੋਗ ਪਈ ਜਾਂਦਾ ਉਧਰ ਡੇਰੇ 'ਚ ਤੇ ਤੁਹਾਨੂੰ ਦਿਖਾਉਣਾ। ਇੱਧਰ ਜਿਹੜੇ ਆ ਸੀ ਨਾ ਪਹਿਲਾਂ ਵੀਹ ਸਾਲ ਪਹਿਲਾਂ ਜਦੋਂ ਆਇਆ ਸੀ, ਇੱਥੇ ਮੰਨ ਲਾ ਵੀ ਪਿੰਡ ਹੁੰਦਾ ਸੀ ਜਿਹੜਾ, ਉਹ ਸੇਮ ਆ ਗਈ ਜੀ ਤੇ ਕੱਲੇ ਘਾਹ ਫੂਸ ਸੀ ਉਦੋਂ ਆਹ ਜਿਵੇਂ, ਤੇ ਹੁਣ ਤਾਂ ਘਰ ਪੈ ਗਏ। ਤੇ ਉਦੋਂ ਕੱਲਾ ਡੇਰੇ ਵਾਲਾ ਥਾਂ ਜਗ੍ਹਾ ਸੀ ਜਿੱਥੇ ਵੀ ਮੰਨ ਲਾ ਦੇ ਸੇਮ ਨਹੀਂ ਆਈ ਸੀ। ਤੇ ਫੇਰ ਹੀ ਕਦੇ ਇੱਥੇ ਸੇਮ ਨਹੀਂ ਆਈ ਡੇਰੇ 'ਚ, ਉਦੋਂ ਸੇਮ ਨਹੀਂ ਆਈ ਸੀ। ਇਹ ਡੇਰੇ ਨੂੰ ਬਹੁਤ ਮੰਨਿਆ ਜਾਂਦਾ। ਇਹ ਹਰਿਆਣੇ 'ਚ ਪੈਂਦਾ ਡੇਰਾ, ਝੋਰੜ ਰੋਹੀ ਪਿੰਡ ਹੈ, ਸਰਸੇ ਜ਼ਿਲ੍ਹੇ 'ਚ, ਸੂਰਤੀਆ ਨੇੜੇ ਪਿੰਡ ਹੈ ਇਹ। ਤੇ ਆਪਾਂ ਪਹੁੰਚ ਚੁੱਕੇ ਹਾਂ ਹੁਣ ਡੇਰੇ ਤੇ ਚੱਲਦੇ ਹਾਂ। ਹੁਣ ਤੁਹਾਨੂੰ ਅੰਦਰੋਂ ਦਿਖਾਉਣੇ ਆ ਵਿਊ, ਤੇ ਬਲੌਗ ਨਾਲ ਜੁੜੇ ਰਹੋ, ਕਮੈਂਟ ਕਰਦੇ ਰਹੋ, ਲਾਈਕ ਕਰਦੇ ਰਹੋ। ਆਇਆ ਨੰਬਰਦਾਰ, ਆ ਰੱਖ ਦਈਏ ਸਟੈਂਡ, ਆਹ ਨੰਬਰਦਾਰ ਸਟੈਂਡ ਰੱਖ ਦਈਏ ਗੱਡੀ ਯਾਰ। ਆ ਜਾ ਆ ਜਾ ਆ ਗੱਡੀ 'ਚ। ਇੱਧਰ ਗੱਡੀਆਂ ਲਾਉਂਦੇ ਆ, ਪਾਰਕ ਆ ਡੇਰੇ ਦੀ।
ਲਹੋ ਗੱਡੀ ਖੜੀ ਸਾਹਮਣੇ ਰੱਖਿਆ, ਬਾਹਰ ਖੋਲ ਲੈ ਗੱਡੀ ਤੋਂ।
ਕਿਹੜੀ ਆ ਉਹ?
ਉਹ ਸਾਹਮਣੇ ਜੀ ਉਹ
ਠੀਕ ਆ ਠੀਕ ਆ, ਉਹ ਗੱਡੀ ਖੜੀ ਆ ਆਪਣੀ, ਉਹਦੇ ਵਿੱਚ ਆਪਾਂ ਮੋਬਾਈਲ ਵਾਲਾ ਸਟੈਂਡ ਰੱਖਾਂਗੇ। ਆਪਾਂ ਮੁੰਡੇ ਸੇਵਾ ਕਰਨ ਵਾਲਿਆਂ ਕੋਲੇ ਆਪਣੇ ਬੂਟ ਜਮ੍ਹਾਂ ਕਰਵਾਤੇ ਜੋੜਾ ਘਰ 'ਚ, ਤੇ ਟੋਕਨ ਵੀ ਮਿਲ ਗਿਆ ਆਪਾਂ ਨੂੰ ਤਿੰਨ ਸੌ ਸਤਾਈ, ਟੋਕਨ ਨੰਬਰ ਤਿੰਨ ਸੌ ਸਤਾਈ। ਸਾਰੇ ਪਿੰਡੇ ਝੋਰੜਾਈ ਦੇ ਨੌਜਵਾਨ ਆ, ਸੇਵਾ ਕਰ ਰਹੇ ਆ ਸਾਰੇ ਬਾਈ। ਇਹ ਝੋਰੜ ਰੋਹੀ ਪਿੰਡ ਦੇ ਨੌਜਵਾਨ ਆ, ਡੇਰੇ 'ਚ ਸੇਵਾ ਕਰ ਰਹੇ ਆ। ਅੱਜ ਬਾਬਿਆਂ ਪਰਚੀ ਬਣਾਈ ਜਾ ਰਹੀ ਆ। ਆਪਾਂ ਡੇਰੇ ਦੇ ਅੰਡਰ ਹੋ ਚੁੱਕੇ ਆ, ਦਾਖਲ ਅੰਦਰ ਦਾਖਲ ਹੋ ਚੁੱਕੇ ਆ ਡੇਰੇ 'ਚ। ਹੋਰ ਬਾਈ ਠੀਕ ਹੋ? ਸੰਗਤਾਂ ਜੁੜ ਰਹੀਆਂ। ਹੋਰ ਕਿੱਧਰ ਜੀ ਚਾਹ ਪਾਣੀ? ਠੀਕ ਹੈ ਜੀ। ਉਧਰ ਸਾਡੇ ਬਾਬਾ ਜੀ ਬੈਠੇ ਆ, ਸੰਤ ਵਿਵੇਕਾਨੰਦ ਜੀ। ਜੈ ਰਾਮ ਬਾਬਾ ਜੀ। ਹੋਰ ਠੀਕ ਹੋ ਜੀ?
ਆਪ ਪੀ ਲਓ।
ਪੀਂਦੇ ਆ ਬਾਬਾ ਜੀ। ਆਪਣਾ ਮਨਦੀਪ ਸਿੰਘ ਨੰਦੀਵਾਲ, ਸੰਤ ਵਿਵੇਕਾਨੰਦ ਜੀ। ਕਿੱਧਰ ਆ ਇੱਧਰ? ਜੱਸੀ ਭਗਵਾਲੀ ਦੀਆਂ ਸੰਗਤਾਂ ਲੰਗਰ ਛਕਦੀਆਂ ਹੋਈਆਂ। ਹੁਣ ਚੱਲਦੇ ਆਪਾਂ ਮੱਥਾ ਟੇਕਣ।
ਹੁਣ ਬਾਬਾ ਜੀ ਨਾਗਾ ਜੀ ਦੀ ਸਮਾਧ ਤੇ ਮੱਥਾ ਟੇਕਾਂਗੇ ਆਪਾਂ। ਇਹ ਡੇਰੇ ਦਾ ਦੂਜਾ ਗੇਟ ਆ, ਬਾਬਾ ਜੀ ਦੀ ਸਮਾਧ ਆ ਜਿਹੜੇ ਛੱਡ ਇੱਧਰ ਹੀ ਮੱਥਾ ਟੇਕਣਾ। ਟੇਕਤਾ ਤੁਸੀਂ? ਇਧਰ ਬਾਬਾ ਜੀ ਦੀ ਸਮਾਧ ਆ, ਆਪਾਂ ਵੀ ਲਾਈਨ 'ਚ ਖੜਦੇ ਆ, ਮੱਥਾ ਟੇਕਾਂਗੇ ਲਾਈਨ 'ਚ ਖੜ ਕੇ। ਸੰਗਤਾਂ ਮੱਥਾ ਟੇਕ ਰਹੀਆਂ ਸ਼ਰਧਾਲੂ ਡੇਰੇ ਤੇ, ਬਹੁਤ ਦੂਰੋਂ ਦੂਰੋਂ ਆ ਰਹੇ ਆ। ਅਸੀਂ ਬਠਿੰਡੇ ਕੋਲੋਂ ਆਏ, ਜੱਸੀ ਪੌਵਾਲੀ ਤੋਂ, ਝੋਰੜ ਰੋਹੀ ਪਿੰਡ, ਬਾਬਾ ਜੀ ਦੇ ਬਰਛੀ ਤੇ, ਨਾਗਾ ਬਾਬਾ ਜੀ ਦੀ ਬਰਛੀ ਤੇ। ਸੰਤ ਬਾਬਾ ਨਾਗਾ ਜੀ ਦਾ ਬਰਛੀ ਦਾ ਭੋਗ ਪੈ ਚੁੱਕਾ ਹੈ ਤੇ ਦੇਗ ਵੰਡੀ ਜਾ ਰਹੀ ਹੈ ਤੇ ਬਾਬਾ ਜੀ ਨੂੰ ਸੰਧਾਰ ਲਈ ਭੇਟ ਕਰ ਰਿਹਾ ਮਹਾਂਪੁਰਸ਼ ਸੰਤ। ਭੋਗ ਪੈ ਚੁੱਕਾ ਹੈ ਤੇ ਹੁਣ ਲੰਗਰ ਵਰਤਾਏ ਜਾ ਰਹੇ ਜਲੇਬੀਆਂ ਦੇ ਨਾਲ, ਜਲੇਬੀਆਂ ਵਰਤਾਈਆਂ ਜਾ ਰਹੀਆਂ ਸੰਗਤਾਂ ਨੂੰ।
ਚੋ ਹੋਰ ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਹੋ ਬਾਬਾ ਜੀ? ਹੋਰ ਵਧੀਆ, ਚੜ੍ਹਦੀ ਕਲਾ ਚੋਂ? ਹੂੰ, ਕੋਈ ਨਹੀਂ ਬਾਬਾ ਜੀ। ਹੁਣ ਆਪਾਂ ਚੱਲਦੇ ਆਂ, ਸਮਾਪਤੀ ਹੋ ਗਈ, ਹੁਣ ਚੱਲਦੇ ਆਂ ਪਿੰਡ ਵੱਲ। ਆਪਣਾ ਗੁਰਪ੍ਰੀਤ ਸਿੰਘ ਟਿਵਾਣਾ ਜੱਸੀ ਵਾਲੀ ਵੀ ਖੜਾ ਨਾਲ ਬਾਈ ਜੀ, ਤੇ ਆਪਾਂ ਉਧਰੋਂ ਪਾਉਣੇ ਆ ਬੂਟ ਜੋੜਾ ਘਰ ਚੋਂ, ਤੇ ਉਧਰੋਂ ਆਪਣੇ ਬੰਦੇ ਸ਼ਾਹਬਾਜ਼ ਵਰਗੇ ਉਹ ਚੱਲ ਪਏ ਕਾਲੇ ਵਰਗੇ, ਤੇ ਆਪਾਂ ਵੀ ਬੂਟ ਪਾ ਕੇ ਹੁਣ ਚੱਲਦੇ ਆ ਪਿੰਡ ਨੂੰ। ਤੇ ਤੁਹਾਨੂੰ ਆਪਣਾ ਬਲੌਗ ਚੰਗਾ ਲੱਗਿਆ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਅੱਗੇ ਹੋਰ ਬਲੌਗ ਲੈ ਕੇ ਹੁਣ ਫੇਰ ਆਵਾਂ, ਹਾਜ਼ਰ ਹੋਵਾਂਗੇ ਆਪਾਂ। ਬਾਈ।